ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਇੱਕ ਗਰੀਬ ਮਛੁਆਰਾ ਹੁੰਦਾ, ਉਹ ਇੱਕ ਸ਼ਹਿਰ ਵਿੱਚ ਰਹਿੰਦਾ ਹੁੰਦਾ ਤੇ ਉਹ ਸਮੁੰਦਰ ਵਿੱਚੋਂ ਮੱਛੀਆਂ ਫੜਨ ਦਾ ਕੰਮ ਕਰਦਾ ਹੁੰਦਾ। ਉਹਨੂੰ ਇੱਕ ਦਿਨ ਪਤਾ ਲੱਗਦਾ ਕਿ ਉਸੇ ਸ਼ਹਿਰ ਵਿੱਚ ਮੱਛੀਆਂ ਦੇ ਵਪਾਰੀ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਘਾਟਾ ਪਿਆ ਉਹਦੇ ਬਿਜ਼ਨਸ ਵਿੱਚ, ਤੇ ਉਹ ਇਹ ਗੱਲ ਸੁਣ ਕੇ ਬਹੁਤ ਹੀ ਖੁਸ਼ ਹੁੰਦਾ। ਉਹ ਕਹਿੰਦਾ ਵੀ ਹੁਣ ਇਹਨੂੰ ਪਤਾ ਲੱਗੂ ਵੀ ਗਰੀਬੀ ਚੀਜ਼ ਕੀ ਆ, ਹੁਣ ਇਹ ਕਹਿੰਦਾ ਮੇਰੇ ਵਾਂਗੂ ਮੱਛੀਆਂ ਫੜਨ ਆਇਆ ਕਰੂਗਾ। ਤੇ ਉਹ ਬਈ ਅਗਲੇ ਦਿਨ ਉਹ ਵਪਾਰੀ ਉਹਦੇ ਘਰ ਦੇ ਕੋਲ ਇੱਕ ਘਰ ਲੈਂਦਾ ਹੁੰਦਾ ਤੇ ਉਹ ਦੋਨੇ ਰੋਜ਼ ਵਾਂਗ ਮੱਛੀਆਂ ਫੜਨ ਜਾਂਦੇ ਹੁੰਦੇ ਆ। ਇੱਕ ਦਿਨ ਬਾਈ ਮੱਛੀਆਂ ਫੜਨ ਜਾਂਦੇ ਆ ਸਮੁੰਦਰ ਵਿੱਚੋਂ ਤੇ ਉੱਥੇ ਉਹਨਾਂ ਨੂੰ ਬਹੁਤ ਸਾਰੀਆਂ ਮੱਛੀਆਂ ਮਿਲ ਜਾਂਦੀਆਂ ਤੇ ਉਹ ਮੱਛੀਆਂ ਜਿਹੜੀਆਂ ਵਿਕਦੀਆਂ, ਬਹੁਤ ਚੰਗੇ ਪੈਸੇ ਉਹ ਕਮਾ ਲੈਂਦੇ ਆ ਉਹਨਾਂ ਨਾਲ। ਤੇ ਜਿਹੜਾ ਉਹ ਗਰੀਬ ਮਛੁਆਰਾ ਹੁੰਦਾ, ਉਹ ਨਾ ਮੱਛ ਜਿਹੜੇ ਪੈਸੇ ਹੁੰਦੇ ਆ, ਉਹਨਾਂ ਨੂੰ ਆਪਦੇ ਸ਼ੌਂਕ ਪੂਰ ਲੈਂਦਾ ਉਹਨਾਂ ਨਾਲ, ਸ਼ੌਂਕ ਕਦੇ ਕੁਛ ਲੈ ਲਿਆ, ਕਦੇ ਕੁਛ ਲੈ ਲਿਆ, ਤੇ ਉਹ ਵਪਾਰੀ ਆਪਦੀ ਜ਼ਰੂਰਤ ਅਨੁਸਾਰ ਹੀ ਉਹਨਾਂ ਪੈਸਿਆਂ ਦਾ ਖਰਚ ਕਰਦਾ ਹੁੰਦਾ। ਤੇ ਚਲੋ ਜੀ, ਐਵੇਂ ਚੱਲਦਾ ਰਹਿੰਦਾ। ਤੇ ਅਗਲੇ ਦਿਨ ਜਦੋਂ ਫੇਰ ਉਹ ਮੱਛੀਆਂ ਫੜਨ ਜਾਂਦੇ ਆ ਤੇ ਉਹ ਜਿਹੜਾ ਹੁੰਦਾ ਗਰੀਬ ਮਛੁਆਰਾ, ਉਹ ਇਕੱਲਾ ਹੀ ਹੁੰਦਾ, ਤੇ ਉਹ ਵਪਾਰੀ ਜਿਹੜੇ ਪੈਸੇ ਜੋੜੇ ਸੀ ਉਹਨੇ ਮੱਛੀਆਂ ਫੜ ਫੁੜ ਕੇ, ਉਹਨਾਂ ਨਾਲ ਦੋ ਬੰਦੇ ਕੰਮ ਤੇ ਰੱਖ ਲੈਂਦਾ, ਉਹ ਤਿੰਨ ਜਣੇ ਹੋ ਜਾਂਦੇ ਆ। ਤੇ ਉਹ ਤਿੰਨ ਜਣੇ ਮਿਲ ਕੇ ਬਹੁਤ ਸਾਰੇ ਮੱਛੀਆਂ ਫੜਦੇ ਆ ਤੇ ਉਹ ਮੱਛੀਆਂ ਰਾਹੀਂ ਉਹਨਾਂ ਨੂੰ ਬਹੁਤ ਸਾਰਾ ਪੈਸਾ ਆਉਂਦਾ। ਤੇ ਉਹ ਫੇਰ ਜਿਹੜਾ ਉਹੀ ਹੁੰਦਾ ਗਰੀਬ ਆਦਮੀ, ਜਿਹੜੇ ਆਪਦਾ ਸ਼ੌਂਕ ਹੀ ਪੂਰਦਾ ਰਹਿੰਦਾ, ਕਦੇ ਕੁਛ ਲੈ ਲਿਆ, ਕਦੇ ਕੁਛ, ਤੇ ਉਹ ਅਮੀਰ ਆਦਮੀ ਆਪਦੀ ਜ਼ਰੂਰਤ ਅਨੁਸਾਰ ਹੀ ਉਹ ਪੈਸੇ ਵਰਤਦਾ, ਜਿੰਨੇ ਕਿ ਉਹਨੂੰ ਲੋੜ ਹੁੰਦੀ ਆ ਵੀ ਇੱਥੇ ਇੱਥੇ ਲਾਉਣੇ ਆ, ਤੇ ਉਹ ਬਾਕੀ ਪੈਸੇ ਆਪਦੇ ਰੱਖ ਲੈਂਦਾ। ਤੇ ਜਦੋਂ ਫੇਰ ਉਹ ਮੱਛੀਆਂ ਫੜਨ ਜਾਂਦੇ ਆ ਅਗਲੇ ਦਿਨ, ਤੇ ਉਹ ਜਿਹੜਾ ਹੁੰਦਾ ਗਰੀਬ, ਉਹ ਇਕੱਲਾ ਦਾ ਇਕੱਲਾ ਹੀ ਰਹਿ ਜਾਂਦਾ ਹੁੰਦਾ। ਜਿਹੜਾ ਇੱਧਰ ਵਪਾਰੀ ਹੁੰਦਾ, ਉਹ ਬਹੁਤ ਸਾਰੀ ਲੇਬਰ, ਮਜ਼ਦੂਰ ਜਿਹੜੇ ਆ ਉਹਦੇ ਥੱਲੇ ਕੰਮ ਕਰਨ ਲੱਗ ਜਾਂਦੇ ਆ। ਉਹ ਬਹੁਤ ਵੱਡਾ ਮੱਛੀਆਂ ਦਾ ਵਪਾਰੀ ਫੇਰ ਬਣ ਜਾਂਦਾ ਆਪਦੀ ਸੋਚ ਨਾਲ। ਆਪਦਾ ਜਿਹੜਾ ਇੱਕ ਇੱਕ ਪੈਸਾ ਉਹਨੇ ਜੋੜਿਆ ਸੀ, ਐਵੇਂ ਫਾਲਤੂ ਜਿਹੜਾ ਖਰਾਬ ਨਹੀਂ ਕੀਤਾ ਸੀ। ਐਵੇਂ ਹੁੰਦਾ, ਮਾਈਂਡ ਸੈੱਟ ਦੀ ਗੱਲ ਹੁੰਦੀ ਆ ਵੀ ਆਪਾਂ ਕਿਵੇਂ ਕੰਮ ਕਰਦੇ ਹਾਂ, ਆਪਾਂ ਕਿਵੇਂ ਕੰਮ ਕਰਦੇ ਹਾਂ, ਕਿਵੇਂ ਆਪਾਂ ਪੈਸਾ ਜੋੜਦੇ ਹਾਂ, ਇੱਕ ਫਾਲਤੂ ਚੀਜ਼ਾਂ 'ਤੇ ਲਾਉਣੇ ਆ। ਉਹੀ ਪੈਸੇ ਨੂੰ ਜੋੜ ਕੇ ਆਪਾਂ ਆਪਦਾ ਬਿਜ਼ਨਸ ਖੜ੍ਹਾ ਕਰ ਸਕਦੇ ਹਾਂ। ਤੇ ਉਹ ਬਿਜ਼ਨਸਮੈਨ ਦੀ ਉਹ ਸੋਚ ਹੁੰਦੀ ਆ, ਭਾਵੇਂ ਉਹ ਥੱਲੇ ਡਿੱਗ ਜਾਂਦਾ, ਪਰ ਉਹ ਉੱਠਣ ਦੇ ਐਵੇਂ ਰੱਖਦਾ, ਹੌਸਲਾ ਹੁੰਦਾ ਉਹਦੇ ਅੰਦਰ ਵੀ ਮੈਂ ਕਰ ਲੂੰਗਾ। ਤੇ ਉਹ ਜਿਹੜਾ ਗਰੀਬ ਸੀ, ਉਹ ਗਰੀਬ ਦਾ ਗਰੀਬ ਹੀ ਰਹਿ ਗਿਆ। ਉਹਦਾ ਉਹਦੇ ਮਨ ਵਿੱਚ ਜਮਾਂ ਹੀ ਐਵੇਂ ਨਹੀਂ ਬਦਲਾਅ ਹੋ ਸਕਦਾ। ਉਹ ਬਸ ਜਿੱਥੇ ਸੋਚ ਹੁੰਦੀ ਆ, ਉੱਥੇ ਹੀ ਰਹਿ ਜਾਂਦੀ ਆ। ਸੋਚ ਨੂੰ ਥੋੜ੍ਹੀ ਵੱਡੀ ਰੱਖਣੀ ਚਾਹੀਦੀ ਆ। ਤੇ ਹੁਣ ਤੁਹਾਡੇ ਸਾਹਮਣੇ ਆ, ਗਰੀਬ ਕਿ ਕਿਹੜੀ ਸੋਚ ਰੱਖਦਾ ਸੀ, ਉਹ ਗਰੀਬ ਦਾ ਗਰੀਬ ਹੀ ਰਹਿ ਗਿਆ। ਤੇ ਜਿਹੜਾ ਵਪਾਰੀ ਨੂੰ ਬਿਜ਼ਨਸਮੈਨ ਵਿੱਚ ਐਡਾ ਘਾਟਾ ਪਿਆ ਸੀ, ਤੇ ਵਪਾਰੀ ਗਰੀਬ ਹੋ ਕੇ ਵੀ ਐਡਾ ਅਮੀਰ ਫੇਰ ਵਪਾਰੀ ਬਣ ਗਿਆ। ਧੰਨਵਾਦ ਜੀ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੀ ਸਟੋਰੀ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।